ਹਾਂਜੀ ਦੋਸਤੋ, ਸਵਾਗਤ ਹੈ baba property channel ਤੇ। ਤੇ ਰੋਜ਼ਾਨਾ ਦੀ ਤਰ੍ਹਾਂ ਬਾਈ ਜੀ ਆਪਾਂ ਹਾਜ਼ਰ ਹਾਂ ਇੱਕ ਨਵੀਂ ਕੋਠੀ ਲੈ ਕੇ। ਸੋ ਅੱਜ ਦੀ ਕੋਠੀ ਬਹੁਤ ਹੀ ਸੋਹਣੀ ਕੋਠੀ ਤੁਹਾਨੂੰ ਵਿਖਾਉਣ ਜਾ ਰਹੇ ਹਾਂ ਔਰ ਬਹੁਤ ਹੀ ਜਾਇਜ਼ ਰੇਟ ਦੇ ਉੱਤੇ ਵਿਕਾਊ ਆ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸ਼ਾਨਦਾਰ ਕੋਠੀ ਤੁਹਾਡੇ ਵਾਸਤੇ ਲੈ ਕੇ ਆਏ ਹਾਂ। ਮੋਗਾ ਸ਼ਹਿਰ ਦੇ ਵਿੱਚ ਵਾਰਡ ਨੰਬਰ ਉਣੰਜਾ ਫਿਰੋਜ਼ਪੁਰ ਰੋਡ ਦੇ ਉੱਤੇ, ਲਿੰਕ ਆਪਣੇ ਹਾਈਵੇ ਦੇ ਬਿਲਕੁਲ ਨੇੜੇ ਆ। ਫਰੰਟ ਵੀ ਸੋਹਣਾ ਕੋਠੀ ਦਾ ਤੇ ਛੋਟਾ ਜਿਹਾ ਵਿਹੜਾ ਵੀ ਹੈਗਾ। ਸੋ ਅਟੈਚ ਵਾਸ਼ਰੂਮ ਆ। ਅੱਜ ਕੱਲ੍ਹ ਵਿਹੜੇ ਵਾਲੀਆਂ ਕੋਠੀਆਂ ਜਿਹੜੀਆਂ ਮਿਲਣੀਆਂ ਬਹੁਤ ਮੁਸ਼ਕਲ ਆ। ਸੋ ਤੁਹਾਡੇ ਵਾਸਤੇ ਪੰਜ ਮਰਲਿਆਂ ਦੀ ਕੋਠੀ ਲੈ ਕੇ ਆਂਦੀ ਆ। ਕੋਠੀ ਨਵੀਂ ਬਣੀ ਆ, ਫਰੈਸ਼ ਕੋਠੀ ਆ। ਪੋਰਚ ਤੁਸੀਂ ਦੇਖ ਸਕਦੇ ਹੋ, ਕਾਫੀ ਖੁੱਲ੍ਹਾ ਡੁੱਲਾ ਜਿਹੜਾ ਪੋਰਚ ਆ, ਬਾਹਰ ਦੀ ਪੌੜੀਆਂ ਚੜ੍ਹਦੀਆਂ। ਦੋ ਬੈੱਡਰੂਮ ਆ, ਅਟੈਚ ਵਾਸ਼ਰੂਮ ਆ, ਨਾਲ ਅਲਮੀਰਾ ਵਾਸਤੇ ਜਿਹੜਾ ਦਿੱਤਾ ਹੋਇਆ ਜਗ੍ਹਾ ਦਿੱਤੀ ਹੋਈ ਆ। ਲੌਬੀ ਕਾਫੀ ਖੁੱਲ੍ਹੀ ਡੁੱਲੀ ਆ ਤੇ ਜਿਹੜੀ ਰਸੋਈ ਆ ਉਹ ਵੀ ਓਪਨ ਆ, ਤੁਹਾਨੂੰ ਦਿਖਾਵਾਂਗੇ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਹੋ ਸਕੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਫ੍ਰੀ ਆਫ ਕੋਸਟ ਹੀ ਆ, ਕੋਈ ਖਰਚਾ ਨਹੀਂ ਆਉਂਦਾ, ਥੋੜ੍ਹੀ ਜਿਹੀ ਹੈਲਪ ਕਰ ਦਿਆ ਕਰੋ। ਤਾਂ ਸਾਹਮਣੇ ਤੁਸੀਂ ਕਿਚਨ ਦੇਖ ਰਹੇ ਹੋ, ਓਪਨ ਕਿਚਨ ਆ। ਲੌਬੀ ਕਾਫੀ ਖੁੱਲ੍ਹੀ ਡੁੱਲੀ ਜਿਹੜੀ ਆ ਲੌਬੀ ਆ ਔਰ ਬਹੁਤ ਹੀ ਸੋਹਣਾ ਜਿਹੜਾ ਮਟੀਰੀਅਲ ਲੱਗਿਆ ਜਿੰਨਾ ਵੀ ਲੱਗਿਆ, ਔਰ ਪੜਤੇ ਵਾਲੀ ਕੋਠੀ ਤੁਹਾਡੇ ਵਾਸਤੇ ਲੈ ਕੇ ਆਏ ਆ। ਸੋ ਫਿਰੋਜ਼ਪੁਰ ਰੋਡ ਦੁੱਨੇਕੇ ਵਾਰਡ ਨੰਬਰ ਉਣੰਜਾ ਦੇ ਵਿੱਚ ਇਹ ਕੋਠੀ ਤੁਹਾਡੇ ਵਾਸਤੇ ਲੈ ਕੇ ਆਏ ਆ। ਸੋ ਅਟੈਚ ਵਾਸ਼ਰੂਮ ਆ, ਵੈਂਟੀਲੇਸ਼ਨ ਵਾਸਤੇ ਜਿਹੜਾ ਜਾਲ ਵੀ ਦਿੱਤਾ ਹੋਇਆ, ਕਬੜ ਜਿਹੜਾ ਬਣਿਆ ਹੋਇਆ। ਉੱਪਰ ਤੁਸੀਂ ਦੇਖ ਸਕਦੇ ਹੋ ਰੋਸ਼ਨੀ ਵਾਸਤੇ, ਹਵਾ ਵਾਸਤੇ ਜਾਲ ਦਿੱਤਾ ਹੋਇਆ ਵਾਸ਼ਰੂਮ ਦਾ ਥੋੜ੍ਹਾ ਜਿਹਾ ਜਿਹੜਾ ਲੈਂਟਰ ਡਾਊਨ ਕਰਕੇ। ਸੋ ਬਹੁਤ ਹੀ ਵਧੀਆ, ਕਿਉਂਕਿ ਜੇਕਰ ਹਵਾ ਵਾਸਤੇ, ਰੋਸ਼ਨੀ ਵਾਸਤੇ ਜਾਲ ਨਹੀਂ ਦਿੱਤਾ ਜਾਂਦਾ ਤਾਂ ਤੁਹਾਨੂੰ ਪਤਾ ਹੀ ਆ ਘਰਾਂ ਦੇ ਵਿੱਚੋਂ ਜਿਹੜੀ ਆ ਸਮੈਲ ਆ, ਹੁਮਸ ਆ, ਉਹ ਨਹੀਂ ਜਾਂਦੀ। ਸੋ ਆਪਾਂ ਵਾਸ਼ਰੂਮ ਦੇ ਵਿੱਚ ਆ। ਵਾਸ਼ਰੂਮ ਦੋਨਾਂ ਕਮਰਿਆਂ ਦੇ ਨਾਲ ਜਿਹੜਾ ਅਟੈਚ ਆ ਤੇ ਬੈੱਡਰੂਮ ਵੀ ਜਿਹੜੇ ਆ ਕਾਫੀ ਖੁੱਲ੍ਹੇ ਡੁੱਲੇ ਆ ਔਰ ਫਲੈਸ਼ ਡੋਰ ਜਿਹੜੇ ਆ ਲੱਗੇ ਹੋਏ ਆ। ਸਾਹਮਣੇ ਰੋਸ਼ਨਦਾਨ ਤੁਸੀਂ ਦੇਖ ਰਹੇ ਹੋ ਜਿਹੜਾ ਆਪਾਂ ਦੇਖਿਆ ਸੀ ਰੋਸ਼ਨੀ ਵਾਸਤੇ। ਤਾਂ ਕੋਠੀ ਜਿਹੜੀ ਆ ਕਾਫੀ ਖੁੱਲ੍ਹੀ ਡੁੱਲੀ ਕੋਠੀ ਆ ਪੰਜ ਮਰਲਿਆਂ ਦੇ ਵਿੱਚ। ਸੋ ਰੇਟ ਦੀ ਗੱਲ ਕਰੀਏ ਤਾਂ ਚੌਵੀ ਲੱਖ ਰੁਪਇਆ ਡਿਮਾਂਡ ਰੱਖੀ ਆ, ਬਾਕੀ ਮੌਕੇ ਤੇ ਛੂਟ ਹੋ ਜਾਊਗੀ। ਜਿਨ੍ਹਾਂ ਵੀਰ ਭਰਾਵਾਂ ਨੇ ਘੱਟ ਬਜਟ ਵਾਲੀ ਕੋਠੀ ਲੈਣੀ ਆ ਤਾਂ ਤੁਸੀਂ ਕੰਟੈਕਟ ਕਰ ਸਕਦੇ ਹੋ, ਰੇਟ ਦੇ ਵਿੱਚ ਛੂਟ ਹੋ ਜਾਊਗੀ। ਤੁਹਾਨੂੰ ਕੋਠੀ ਪਸੰਦ ਜਿਹੜੀ ਆ ਆਉਣੀ ਚਾਹੀਦੀ ਆ। ਸੋ ਆਮ ਹੀ ਵੀਰ ਭਰਾਵਾਂ ਦੀ ਫਰਮਾਇਸ਼ ਹੁੰਦੀ ਹੈ ਕਿ ਬਾਈ ਜੀ ਕੋਈ ਛੋਟਾ ਜਿਹਾ ਵਿਹੜਾ ਹੋਵੇ, ਕਿਉਂਕਿ ਅੱਜ ਕੱਲ੍ਹ ਜੇ ਦੇਖਿਆ ਜਾਵੇ ਤਾਂ ਚਾਹੇ ਪੰਜ ਮਰਲਿਆਂ ਦੀ ਕੋਠੀ ਹੈ, ਚਾਹੇ ਦਸ ਮਰਲਿਆਂ ਦੀ ਕੋਠੀ ਹੈ, ਸਾਰੀ ਦੀ ਸਾਰੀ ਜਿਹੜੀ ਆ ਛੱਤੀ ਹੁੰਦੀ ਹੈ ਤੇ ਮੰਜਾ ਡਾਹੁਣ ਨੂੰ ਵੀ ਜਗ੍ਹਾ ਜਿਹੜੀ ਆ ਉਹ ਨਹੀਂ ਹੁੰਦੀ। ਸੋ ਗਲੀ ਵਿੱਚ ਜ਼ਿਆਦਾਤਰ ਬੈਠਿਆ ਨਹੀਂ ਜਾਂਦਾ। ਤੇ ਗਲੀ ਦੀ ਗੱਲ ਕਰੀਏ ਤਾਂ ਕਾਫੀ ਖੁੱਲ੍ਹੀ ਡੁੱਲੀ ਜਿਹੜੀ ਜਗ੍ਹਾ ਗਲੀ ਹੈਗੀ ਆ, ਬਾਈ ਫੁੱਟ ਗਲੀ ਆ, ਹਾਈਵੇ ਦੇ ਨੇੜੇ ਵੀ ਆ। ਔਰ ਦਿਸ਼ਾ ਦੀ ਗੱਲ ਕਰੀਏ ਤਾਂ ਪਹਾੜ ਵਾਲੇ ਪਾਸੇ ਮੂੰਹ ਆ, ਉੱਤਰ ਵੱਲ, ਦਿਸ਼ਾ ਵੀ ਸੋਹਣੀ ਆ।
ਗਲੀ ਵੀ ਖੁੱਲ੍ਹੀ ਹੈ, ਇੰਟਰਲੋਕ ਲੱਗੀ ਆ, ਸੀਵਰ ਪਿਆ ਹੋਇਆ, ਨਕਸ਼ਾ ਪਾਸ ਆ। ਸੋ ਜਿਸ ਵੀ ਵੀਰ ਭਰਾ ਨੇ ਕੋਠੀ ਖਰੀਦਣੀ ਹੋਵੇ, ਜੋ ਵੀ ਤੁਸੀਂ ਡਿਸਪਲੇ ਤੇ ਨੰਬਰ ਦੇਖ ਰਹੇ ਹੋ, ਉੱਥੇ ਕੰਟੈਕਟ ਕਰਕੇ ਇਸ ਕੋਠੀ ਨੂੰ ਖਰੀਦ ਸਕਦੇ ਹੋ। ਤੇ ਮਿਲਦੇ ਹਾਂ ਫਿਰ ਆਪਾਂ ਅਗਲੀ ਵੀਡੀਓ ਵਿੱਚ। ਜੇਕਰ ਤੁਸੀਂ ਵੀ ਕਿਸੇ ਤਰ੍ਹਾਂ ਦੀ ਪ੍ਰਾਪਰਟੀ ਨੂੰ ਸੇਲ ਕਰਨਾ ਚਾਹੁੰਦੇ ਹੋ, ਘਰ, ਦੁਕਾਨ, ਮਕਾਨ, ਤਾਂ ਬਾਬਾ ਪ੍ਰਾਪਰਟੀ ਚੈਨਲ ਤੇ ਕੰਟੈਕਟ ਕਰੋ। ਐਡ ਦਾ ਕੋਈ ਪੈਸਾ ਨਹੀਂ ਲੱਗਦਾ, ਐਡ ਜਿਹੜੀ ਆ ਫ੍ਰੀ ਆਫ ਕਾਸਟ ਆ। ਸੋ ਘਰਾਂ ਦੀ ਐਡ ਕਰਾਉਣ ਵਾਸਤੇ ਤੁਸੀਂ ਕੰਟੈਕਟ ਕਰ ਸਕਦੇ ਹੋ ਸਾਡੇ ਦਿੱਤੇ ਹੋਏ ਨੰਬਰ ਤੇ, ਤੇ ਜੇ ਕੋਠੀ ਖਰੀਦਣੀ ਹੈ ਤਾਂ ਤਾਂ ਵੀ ਤੁਸੀਂ ਉਸੇ ਨੰਬਰ ਤੇ ਜਿਹੜਾ ਕੰਟੈਕਟ ਕਰ ਸਕਦੇ ਹੋ। ਤੇ ਮਿਲਦੇ ਹਾਂ ਫਿਰ ਅਗਲੀ ਵੀਡੀਓ ਵਿੱਚ। ਬਹੁਤ ਬਹੁਤ ਧੰਨਵਾਦ ਜੀ।